ਤੇ ਜੇਕਰ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਪੜ੍ਹਿਆ ਜਾਵੇ, ਵਿਚਾਰਿਆ ਜਾਵੇ, ਤਾਂ ਸਾਨੂੰ ਇੱਕ ਚੀਜ਼ ਤੇ ਪਹਿਲਾਂ ਹੀ ਸਿੱਖਣ ਨੂੰ ਮਿਲਦੀ ਹੈ ਕਿ ਸਾਹਿਬ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਜਾਤ ਪਾਤ ਦੇ ਊਚ ਨੀਚ ਦੇ ਜੰਜਾਲ ਦੇ ਵਿੱਚੋਂ ਕੱਢਦੇ ਨੇ। ਪਰ ਮੈਂ ਇੱਕ ਬੇਨਤੀ ਕਰਨ ਤੋਂ ਗੁਰੇਜ਼ ਨਾ ਕਰਾਂ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲ ਕੇ, ਬਾਣੀ ਦੇ ਸਿਧਾਂਤ ਤੇ ਚੱਲ ਕੇ ਅਸੀਂ ਜਾਤਾਂ ਪਾਤਾਂ ਦੇ ਵਿੱਚੋਂ ਨਹੀਂ ਨਿਕਲੇ। ਜਾਤ ਪਾਤ ਦਾ ਖਾਤਮਾ ਕਿੱਥੇ ਆ ਕੇ ਹੋਇਆ? ਜਿੱਥੇ ਮੁੰਡੇ ਵਾਲਾ ਪਰਿਵਾਰ ਥੋੜ੍ਹਾ ਅਮੀਰ ਮਿਲ ਗਿਆ ਤੇ ਕੁੜੀ ਸੱਤਾਂ ਬੈਂਡਾਂ ਵਾਲੀ ਮਿਲ ਗਈ। ਮਾਫ ਕਰਨਾ, ਜਾਤ ਪਾਤ ਦਾ ਖਾਤਮਾ ਉੱਥੇ ਹੋਇਆ। ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਚੱਲ ਗਏ। ਹੁਣ ਚਲੋ ਕਈ ਤੇ ਧੀਆਂ ਚੰਗੀਆਂ ਵਿਚਾਰੀਆਂ, ਜਿਨ੍ਹਾਂ ਨੇ ਬਾਹਰ ਜਾ ਕੇ ਤੇ ਮੁੰਡਿਆਂ ਨੂੰ ਸੱਦਿਆ ਵੀ, ਬੁਲਾਇਆ ਵੀ, ਨਹੀਂ ਤੇ ਬਹੁਤੀਆਂ ਤੇ ਖਬਰਾਂ ਐਸੀਆਂ ਆਉਂਦੀਆਂ ਵਾ ਕਿ ਬਹੁਤੀਆਂ ਧੀਆਂ ਗਈਆਂ, ਖਰਚਾ ਲਵਾ ਕੇ ਚੂੜਾ ਏਅਰਪੋਰਟ ਤੇ ਲਾਹ ਕੇ ਜਾਂ ਡਸਟਬਿਨ 'ਚ ਪਾ ਤਾ ਜਾਂ ਬੈਗ 'ਚ ਸਾਂਭ ਲਿਆ। ਉੱਥੇ ਗਏ, ਉੱਥੇ ਜਾ ਕੇ ਫੋਨ ਵੀ ਨਹੀਂ ਚੁੱਕਿਆ ਬਾਹਰ ਜਾ ਕੇ। ਹੁਣ ਕੁੜੀ ਬਾਹਰ ਚਲ ਗਈ ਖਰਚਾ ਲਵਾ ਕੇ, ਇੱਧਰ ਮਾਂ ਪਿਓ ਪਰਚੋ ਪਰਚੀ ਹੋ ਰਹੇ ਆ। ਸਾਡੇ ਹਾਲਾਤ ਮਾਫ ਕਰਨਾ ਇਹ ਹੋ ਗਏ, ਲੋਕਾਂ ਨੇ ਆਪਣੀਆਂ 18-18, 19-19 ਸਾਲਾਂ ਦੀਆਂ ਬੱਚੀਆਂ 45-45 ਸਾਲਾਂ ਦੇ ਬੰਦਿਆਂ ਦੇ ਨਾਲ ਵਿਆਹਤੀਆਂ, ਸਿਰਫ ਇਸ ਲਾਲਚ ਦੇ ਵਿੱਚ ਕਿ ਕਿਤੇ ਸਾਡੀ ਧੀ ਵੀ ਬਾਹਰ ਚਲ ਜਾਵੇ। ਇੱਕ ਮੈਂ ਬੇਨਤੀ ਕਰਾਂ, ਸਾਡੇ ਲੋਕਾਂ ਨੇ ਅੱਜ ਜਾ ਕੇ ਅਮਰੀਕਾ, ਕੈਨੇਡਾ ਸਾਂਭ ਲਿਆ ਵਾ ਤੇ ਯੂਪੀ ਬਿਹਾਰ ਦੇ ਲੋਕਾਂ ਨੇ ਆ ਕੇ ਸਾਡਾ ਪੰਜਾਬ ਸਾਂਭ ਲਿਆ ਵਾ। ਸਾਡੇ ਲੋਕ ਕੀ ਕਹਿੰਦੇ ਆ ਕਿ ਪੰਜਾਬ ਦੀ ਧਰਤੀ ਤੇ ਹੈ ਕੱਖ ਨਹੀਂ ਗਾ, ਭੁੱਖ ਮਰੀ ਆ। ਤਾਂ ਮੈਂ ਬੇਨਤੀ ਕਰਾਂ, ਜੇ ਪੰਜਾਬ ਦੀ ਧਰਤੀ ਤੇ ਭੁੱਖ ਮਰੀ ਆ ਤਾਂ ਸਾਰਾ ਯੂਪੀ ਬਿਹਾਰ ਪੰਜਾਬ ਦੇ ਵਿੱਚ ਆ ਕੇ ਕੀ ਕਰ ਰਿਹਾ ਵਾ? ਕਿੰਨੀਆਂ ਐਸੀਆਂ ਖਬਰਾਂ ਵਾਇਰਲ ਹੋ ਕੇ ਆਉਂਦੀਆਂ ਵਾ। ਇੱਕ ਪਿੱਛੇ ਜੇ ਤੁਹਾਨੂੰ ਪਤਾ ਹੋਵੇ, ਦੋ ਤਿੰਨ ਮੁੰਡੇ ਬੈਠੇ ਸੀ, ਉਹਨਾਂ ਦੇ ਵਿੱਚੋਂ ਦੋ ਸਰਦਾਰ ਸੀਗੇ, ਸਿੱਖਾਂ ਦੇ ਮੁੰਡੇ ਸੀ, ਤੇ ਇੱਕ ਮੁੰਡਾ ਬਿਹਾਰ ਵਾਲਿਆਂ ਦਾ ਸੀ। ਸਿੱਖਾਂ ਦੇ ਮੁੰਡਿਆਂ ਨੇ ਪਟਕੀਆਂ ਬੰਨ੍ਹੀਆਂ ਸੋਹਣੀਆਂ ਤੇ ਇਕੱਠੇ ਬੈਠ ਕੇ ਖੇਡ ਰਹੇ ਸੀ। ਤੇ ਉਹਨਾਂ ਦੇ ਕੋਲ ਇੱਕ ਮੀਡੀਆ ਵਾਲਾ ਆਇਆ, ਰਿਪੋਰਟਰ ਆਇਆ। ਉਹਨੇ ਆ ਕੇ ਸਭ ਤੋਂ ਪਹਿਲਾਂ ਕੈਮਰਾ ਉਹਨੇ ਮਾਈਕ ਕੀਤਾ ਸਿੱਖਾਂ ਦੇ ਮੁੰਡੇ ਦੇ ਅੱਗੇ। ਉਹਨੂੰ ਪੁੱਛਦਾ ਕਿ ਪੁੱਤਰ, ਤੂੰ ਵੱਡਾ ਹੋ ਕੇ ਤੇਰਾ ਡ੍ਰੀਮ ਕੀ ਆ, ਤੂੰ ਕੀ ਬਣਨਾ ਚਾਹੇਗਾ? ਉਹ ਕਹਿੰਦਾ ਮੈਂ ਵੱਡਾ ਹੋ ਕੇ ਅਮਰੀਕਾ ਚੱਲ ਜਾਣਾ ਚਾਹੁੰਦਾ ਵਾਂ।
ਨਾਲ ਵਾਲਾ ਮੁੰਡਾ, ਉਹਨੂੰ ਪੁੱਛਿਆ, ਉਹ ਵੀ ਸਰਦਾਰਾਂ ਦਾ ਮੁੰਡਾ ਸੀ, ਉਹਦੇ ਗਾੜੀ ਮਾਈਕ ਕੀਤਾ, ਉਹਦੇ ਵੱਲ ਕੈਮਰਾ ਘੁਮਾਇਆ। ਆਂਹਦੇ, ਪੁੱਤਰ ਤੂੰ ਕੀ ਕਰਨਾ ਚਾਹੇਂਗਾ? ਉਹ ਕਹਿੰਦਾ, ਮੈਂ ਤੇ ਵੱਡਾ ਹੋ ਕੇ ਕੈਨੇਡਾ ਚੱਲ ਜਾਣਾ ਵਾ। ਉਹ ਆਂਹਦਾ ਮੁੜ ਕੇ ਸਾਰੀ ਉਮਰ ਪੰਜਾਬ ਦਾ ਮੂੰਹ ਨਹੀਂ ਵੇਖਣਾ, ਭਾਰਤ ਦਾ ਮੂੰਹ ਨਹੀਂ ਵੇਖਣਾ। ਲਾਗੇ ਜਿਹੜਾ ਭਈਆਂ ਦਾ ਮੁੰਡਾ ਸੀ ਬਿਹਾਰ ਵਾਲਿਆਂ ਦਾ, ਉਹਦੇ ਮੂੰਹ ਗਾੜੀ ਮਾਈਕ ਕੀਤਾ, ਉਹਦੇ ਵੱਲ ਨੂੰ ਕੈਮਰਾ ਘੁਮਾਇਆ। ਉਹ ਆਂਹਦੇ, ਪੁੱਤਰ ਤੂੰ ਵੱਡਾ ਹੋ ਕੇ ਕੀ ਬਣਨਾ ਵਾ? ਉਹ ਆਂਹਦਾ ਵੀ ਇੱਥੋਂ ਦੇ ਲੋਕਾਂ ਨੇ ਵਿਦੇਸ਼ ਚੱਲ ਜਾਣਾ ਵਾ, ਤੇ ਕਹਿੰਦਾ ਮੈਂ ਇਸ ਪਿੰਡ ਦਾ ਸਰਪੰਚ ਬਣ ਜਾਣਾ ਵਾ। ਕਹਿਣ ਤੋਂ ਭਾਵ ਇਹ ਕਿ ਬਾਅਦ ਵਿੱਚ ਜਦੋਂ ਉਹਨਾਂ ਦੇ ਬੱਚੇ ਸਾਡਿਆਂ ਪਿੰਡਾਂ ਦੇ ਸਰਪੰਚ ਬਣ ਗਏ, ਕਹਿਣ ਤੋਂ ਭਾਵ ਇਹ ਕਿ ਸਾਡੇ ਲੋਕ ਜਾ ਕੇ ਤੇ ਭਈਆਂ ਦੇ ਪੈਰ ਫੜਿਆ ਕਰਨਗੇ ਕਿ ਸਰਪੰਚ ਸਾਹਿਬ ਮੋਹਰ ਲਾਇਓ, ਸਰਪੰਚ ਸਾਹਿਬ ਇੱਥੇ ਸਾਈਨ ਕਰਿਓ। ਮਾਫ ਕਰਨਾ, ਸਿੱਖ ਕੌਮ ਕਿੱਥੋਂ ਤੁਰੀ ਤੇ ਅੱਜ ਦੀ ਸਿੱਖ ਕੌਮ ਕਿੱਥੇ ਆਣ ਖਲੋਤੀ ਹੈ। ਐਦਾਂ ਵੇਖਿਆ ਹੋਵੇ ਤੁਸੀਂ, ਬਾਹਰ ਜਾਂਦੇ ਸਾਡੇ ਮੁੰਡੇ ਏਅਰਪੋਰਟ ਤੇ ਉਹ ਛਿੱਕੂ ਜਿਹਾ ਲੈ ਕੇ ਅੰਦਰ ਵੜਦੇ ਹੁੰਦੇ, ਜਿੱਥੇ ਟੈਚੀਆਂ ਰੱਖੀਆਂ ਹੁੰਦੀਆਂ ਵਾ, ਤੇ ਐਂ ਬਾਏ ਕਰ ਰਹੇ ਹੋਣਗੇ ਤੇ ਮਗਰ ਗਾਣਾ ਲਾ ਦੇਣਗੇ ਵੀ ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ। ਚਲੋ ਕਿਸੇ ਨੇ ਨਹੀਂ ਪੁੱਛਿਆ ਅੱਜ ਤੱਕ, ਮੈਂ ਪੁੱਛਦਾ ਵਾਂ, ਕਿਉਂ ਪਰਦੇਸੀ ਹੋਏ ਵੀ ਤੁਸੀਂ? ਅੱਗੋਂ ਜਵਾਬ ਕੀ ਦੇਣਗੇ ਕਿ ਇਸ ਪੰਜਾਬ ਦੀ ਧਰਤੀ ਤੇ ਕੱਖ ਨਹੀਂ ਹੈਗਾ। ਮੈਂ ਬੇਨਤੀ ਕਰਾਂ, ਤੁਸੀਂ ਵਿਦੇਸ਼ ਜਾਓ, ਜੰਮ ਜੰਮ ਵਿਦੇਸ਼ ਜਾਓ ਤੁਸੀਂ, ਪਰ ਆਹ ਗੱਲ ਕਦੀ ਨਾ ਕਹੋ ਕਿ ਇਸ ਪੰਜਾਬ ਦੀ ਧਰਤੀ ਤੇ ਕੱਖ ਨਹੀਂ ਹੈਗਾ। ਮੈਂ ਬੇਨਤੀ ਕਰਾਂ, ਇਸ ਪੰਜਾਬ ਦੀ ਧਰਤੀ ਤੇ ਤੁਸੀਂ ਅੱਜ ਪਲੇ ਜੇ। ਜੇਕਰ ਤੁਸੀਂ ਬਾਹਰ ਜਾਣ ਦੇ ਜੋਗੇ ਹੋਏ ਜੀ ਅੱਜ, ਮੈਂ ਬੇਨਤੀ ਕਰਾਂ ਕਿ ਤੁਸੀਂ ਇਸੇ ਪੰਜਾਬ ਦੀ ਧਰਤੀ ਤੋਂ ਪੜ੍ਹ ਲਿਖ ਕੇ ਤੇ ਇੰਨੇ ਜੋਗੇ ਹੋਏ ਜੇ ਕਿ ਤੁਸੀਂ ਬਾਹਰ ਜਾ ਸਕੋ। ਇਹ ਪੰਜਾਬ ਦੀ ਧਰਤੀ ਉਹ ਧਰਤੀ ਆ ਜਿੱਥੇ ਇੱਕ ਸਮੇਂ ਤੇ ਬੜੇ ਬੜੇ ਗੁਰੂਆਂ ਦੇ, ਪੈਗੰਬਰਾਂ ਦੇ ਇਸ ਧਰਤੀ ਦੇ ਉੱਪਰ ਜਨਮ ਹੋਏ। ਇਹ ਪੰਜਾਬ ਦੀ ਧਰਤੀ ਉਹ ਧਰਤੀ ਆ ਜਿਸ ਧਰਤੀ ਦੇ ਉੱਪਰ ਗੁਰੂਆਂ ਦੇ ਪੁੱਤਰਾਂ ਦੇ ਖੂਨ ਡੁੱਲ੍ਹੇ। ਤੇ ਤੁਸੀਂ ਕੀ ਕਹਿ ਰਹੇ ਹੋ ਕਿ ਇੱਥੇ ਹੈ ਕੱਖ ਨਹੀਂ ਗਾ? ਤੁਸੀਂ ਵਿਦੇਸ਼ ਜਾਓ, ਜੰਮ ਜੰਮ ਵਿਦੇਸ਼ ਜਾਓ, ਪਰ ਆਹ ਗੱਲ ਕਦੀ ਨਾ ਕਹੋ ਕਿ ਇੱਥੇ ਕੱਖ ਨਹੀਂ ਗਾ, ਕਿਉਂਕਿ ਜੋ ਮੈਂ ਬੇਨਤੀ ਕਰਦਾ ਵਾਂ ਇੱਥੇ ਆ, ਉਹ ਹੋਰ ਕਿਤੇ ਕੱਖ ਨਹੀਂ ਆ। ਹੁਣ ਤਾਂ ਖੈਰ ਕਈ ਮੁੰਡੇ ਬਾਹਰ ਗਏ ਸੀ, ਸਾਡੇ ਸਾਹਮਣੇ ਦੀ ਗੱਲ ਆ, ਇੱਕ ਪਿਛਲੇ ਸਾਲ ਮੁੰਡਾ ਉਹ ਬਾਹਰ ਗਿਆ ਕੈਨੇਡਾ, ਤੇ 4 ਮਹੀਨੇ ਬਾਅਦ ਮਜਬੂਰ ਹੋ ਕੇ ਵਾਪਸ ਮੁੜਨਾ ਪਿਆ।
ਹੁਣ ਵਾਪਸ ਕਿਉਂ ਮੁੜਿਆ? ਉੱਥੇ ਕੋਈ ਨੌਕਰੀ ਨਹੀਂ ਮਿਲੀ, ਕੋਈ ਕੰਮਕਾਰ ਨਹੀਂ ਮਿਲਿਆ, ਰੁਜ਼ਗਾਰ ਨਹੀਂ ਮਿਲਿਆ। ਤੇ ਇੱਕ ਮੈਂ ਬੇਨਤੀ ਕਰਾਂ, ਹੁਣ ਕੀ ਭਾਵ ਸੱਚੀ ਉਹਦਾ ਮਤਲਬ ਇਹ ਮਤਲਬ ਤਾਂ ਨਹੀਂ ਵੀ ਉੱਥੇ ਰੁਜ਼ਗਾਰ ਹੋਣਗੇ ਨਹੀਂ, ਰੁਜ਼ਗਾਰ ਬਹੁਤ ਨੇ, ਪਰ ਵੱਡੀ ਗੱਲ ਇਹ ਆ ਕਿ ਉਹ ਲੋਕ ਉੱਥੋਂ ਦੇ ਜਿਹੜੇ ਗੋਰੇ ਲੋਕ ਆ, ਅੰਗਰੇਜ਼ ਲੋਕ ਆ, ਉਹ ਸਾਡੇ ਲੋਕਾਂ ਨੂੰ ਬੜੀਆਂ ਬੜੀਆਂ ਕੁਰਸੀਆਂ ਨਹੀਂ ਦਿੰਦੇ, ਮੈਨੇਜਰ ਚੇਅਰਮੈਨ ਨਹੀਂ ਰੱਖਦੇ, ਸਿੱਧਾ ਬੌਸ ਨਹੀਂ ਬਣਾਉਂਦੇ, ਉਹ ਰੱਖਦੇ ਥੱਲੇ ਮਜ਼ਦੂਰ ਆ। ਤਾਂ ਮੈਂ ਬੇਨਤੀ ਕਰ ਦੇਵਾਂ, ਜੇ ਉੱਥੇ ਜਾ ਕੇ ਮਜ਼ਦੂਰੀ ਹੀ ਕਰਨੀ ਆ, ਇੱਥੇ ਕਰ ਲਓ। ਇੱਥੇ ਆਪਣੀ ਫਸਲ ਹੈਗੀ ਆਪਣੀ, ਕੋਈ ਖੇਤਾਂ ਦੇ ਵਿੱਚ ਕੰਮ ਕਰ ਲਓ। ਚੰਗੀ ਭਲੀ ਸਰਦਾਰੀ ਆਪਣੀ ਛੱਡ ਕੇ ਤੇ ਜਾ ਕੇ ਉੱਥੇ ਟੋਇਲਟ ਸ਼ੀਟਾਂ ਸਾਫ਼ ਕਰਦੇ ਫਿਰਦੇ ਆਪਾਂ। ਚਲੋ ਇੱਕ ਗੱਲ ਤੇ ਮੰਨਣ ਦੇ ਵਿੱਚ ਆਉਂਦੀ ਆ ਕਿ ਜਿਨ੍ਹਾਂ ਦੇ ਕੋਲ ਪੈਸੇ ਧੇਲੇ ਦੀ ਕਮੀ ਸੀ, ਜਿਹੜੇ ਬੰਦੇ ਗਰੀਬ ਸੀ ਮੇਰੇ ਵਰਗੇ, ਚਲੋ ਉਹਨਾਂ ਨੇ ਆਪਣੇ ਬੱਚੇ ਬਾਹਰ ਭੇਜਤੇ। ਪਰ ਜਿਨ੍ਹਾਂ ਦੀ ਉਹ ਚੌਥੇ ਪਿੰਡ ਤੋਂ ਪੈਲੀ ਸ਼ੁਰੂ ਹੁੰਦੀ ਸੀ, ਚੌਥੇ ਪਿੰਡ ਤੋਂ ਪੈਲੀ ਸ਼ੁਰੂ ਹੋ ਕੇ ਇਸ ਪਿੰਡ ਦੇ ਵਿੱਚ ਲੱਗਦੀ ਸੀ ਆ ਕੇ, 100 ਕਿੱਲਾ ਜਿਨ੍ਹਾਂ ਦੀ ਪੈਲੀ ਸੀ, ਉਹਨਾਂ ਨੇ ਵੀ ਆਪਣਾ ਬੱਚਾ ਵਿਦੇਸ਼ ਕੱਢਿਆ ਵਾ। ਮੈਂ ਆਪਣਾ ਦੱਸਾਂ ਜੀ, ਮੈਂ ਇੱਕ ਵਾਰ ਆਪਣੇ ਪਿਤਾ ਜੀ ਨੂੰ ਇਹ ਗੱਲ ਕਹੀ ਸੀ ਕਿ ਪਿਤਾ ਜੀ, ਮੈਨੂੰ ਵੀ ਤੁਸੀਂ ਖਰਚਾ ਮੇਰੇ ਉੱਪਰ ਵੀ ਲਾ ਦਿਓ, ਤੇ ਮੈਂ ਕਿਹਾ ਸੀ ਕਿ ਮੈਂ ਵੀ ਬਾਹਰ ਜਾਵਾਂਗਾ ਵਿਦੇਸ਼। ਤੇ ਮੇਰੇ ਪਿਤਾ ਜੀ ਨੇ ਅੱਗੋਂ ਮੈਨੂੰ ਪਤਾ ਕੀ ਕਿਹਾ ਸੀ? ਉਹ ਕਹਿੰਦੇ ਤੂੰ ਪੜ੍ਹ ਲਿਖ ਕੇ ਬਾਹਰ ਚਲ ਜਾ। ਉਹ ਕਹਿੰਦੇ ਪੁੱਤ ਤੇਰੇ ਮਗਰੋਂ ਜੇ ਮੈਂ ਮਰ ਗਿਆ, ਤੇਰੇ ਮਗਰੋਂ ਜੇ ਤੇਰੀ ਮਾਂ ਮਰ ਗਈ, ਉਹ ਕਹਿੰਦੇ ਵੀਡੀਓ ਕਾਲ ਕਰਕੇ ਰੋਏਗਾ ਉਹਨੂੰ। ਤੇ ਸੱਚ ਜਾਣਿਓ ਅੱਜ ਇਹ ਸਭ ਹੋਰ ਵੀ ਹੋ ਵੀ ਰਿਹਾ ਵਾ। ਘਰੇ ਮਾਂ ਦਾ, ਇਹ ਗੱਲਾਂ ਕਹਿਣ ਨੂੰ ਜੀ ਨਹੀਂ ਕਰਦਾ, ਚਲੋ ਮੇਰਾ ਘਰੇ ਮਾਂ ਦੀ ਡੈਥ ਹੋਈ ਹੁੰਦੀ, ਕਈ ਵਾਰੀ ਪਿਓ ਦੀ ਮਾਫ ਕਰਨਾ ਡੈਥ ਹੋਈ ਹੁੰਦੀ ਆ, ਤੇ ਬੱਚਾ ਆਪਦੇ ਮਾਂ ਪਿਓ ਦੇ ਸੰਸਕਾਰ ਤੇ ਵੀ ਹਾਜ਼ਰ ਨਹੀਂ ਹੁੰਦਾ। ਉਹ ਵਿਦੇਸ਼ ਦੇ ਵਿੱਚ ਕੋਈ ਵੀਡੀਓ ਕਾਲ ਕਰਕੇ ਵਿਖਾ ਰਿਹਾ ਹੁੰਦਾ ਵਾ ਕਿ ਆਹ ਤੇਰੇ ਮਾਂ ਪਿਓ ਦਾ ਸੰਸਕਾਰ ਹੋ ਰਿਹਾ ਵਾ। ਸਾਡੇ ਆਹ ਹਾਲ ਹੋ ਚੁੱਕੇ ਨੇ। ਹੁਣ ਇੱਕ ਥਾਂ ਤੇ ਮੈਂ ਦੱਸਣਾ ਚਾਹੁੰਦਾ, ਇੱਕ ਥਾਂ ਤੇ ਅਸੀਂ ਕਥਾ ਕਰਨ ਗਏ, ਨਾਲ ਮੈਂ ਹਾਂ, ਨਾਲ ਗਿਆਨੀ ਜੀ ਸੀ ਤੇ ਨਾਲ ਉਹਨਾਂ ਦੇ ਦੋ ਹੋਰ ਸਿੰਘ ਸੀਗੇ। ਅਸੀਂ ਕਥਾ ਕਰਨ ਗਏ। ਚਲੋ ਅਸੀਂ ਮੈਪ ਵਗੈਰਾ ਲਾ ਕੇ ਪਿੰਡ ਤੇ ਲੱਭ ਲਿਆ। ਅਸੀਂ ਪਿੰਡ ਲੱਭਿਆ ਤੇ ਸਾਨੂੰ ਹੁਣ ਜਿਨ੍ਹਾਂ ਦੇ ਘਰ ਸਮਾਗਮ ਸੀਗਾ, ਸਾਨੂੰ ਪਤਾ ਨਾ ਲੱਗੇ ਵੀ ਘਰ ਕਿਹੜਾ ਵਾ। ਅਸੀਂ ਇੱਕ ਕੁੰਡਾ ਖੜਕਾਇਆ ਇੱਕ ਬੰਦੇ ਦਾ, ਤੇ 2-2.5 ਕਰੋੜ ਦੀ ਮੈਂ ਦੱਸਣਾ ਚਾਹੁੰਦਾ ਕੋਠੀ ਸੀ। ਅਸੀਂ ਕੁੰਡਾ ਖੜਕਾਇਆ, ਗਾੜੀਓਂ ਭਈਏ ਨੇ ਬੂਹਾ ਖੋਲ੍ਹਿਆ।
ਅਸੀਂ ਉਹਨੂੰ ਭਈਏ ਨੂੰ ਪੁੱਛਿਆ ਵੀ ਤੇਰੇ ਮਾਲਕ ਕਿੱਥੇ ਆ? ਉਹ ਕਹਿੰਦੇ ਹਾਂਜੀ ਸਰਦਾਰ ਜੀ ਬਤਾਓ। ਅਸੀਂ ਆਖਿਆ ਤੇਰੇ ਮਾਲਕ ਕਿੱਥੇ ਆ, ਅਸੀਂ ਰਾਹ ਪੁੱਛਣਾ ਵਾ ਇੱਕ, ਫਲਾਨਾ ਸਾਹਿਬ ਦਾ ਘਰ ਪੁੱਛਣਾ ਵਾ। ਚਲੋ ਭਈਏ ਨੇ ਸਾਨੂੰ ਸਾਰਾ ਕੁਝ ਦੱਸਤਾ, ਆਂਦਾ ਐ ਨੂੰ ਜਾ ਕੇ ਗਲੀ ਮੁੜ ਜਿਓ, ਸਾਨੂੰ ਦੱਸਤਾ ਉਹਨੇ। ਮੈਂ ਉਹਨੂੰ ਭਈਏ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਮਾਲਕ ਕਿੱਥੇ ਆ? ਉਹ ਆਂਦਾ ਮਾਲਕਾਂ ਨੂੰ 6 ਸਾਲ ਹੋ ਗਏ ਆ ਅਮਰੀਕਾ ਗਏ ਨੂੰ ਸਾਰੇ ਪਰਿਵਾਰ ਨੂੰ। ਤੇ ਮੈਂ ਕਿਹਾ ਕੋਠੀ? ਉਹ ਆਂਦੇ ਕੋਠੀ ਮੈਂ ਸਰਦਾਰ ਜੀ ਹਮ ਆਪ ਰਹਿ ਰਹੇ, ਖੁਦ ਰਹਿ ਰਹੇ। ਤੇ ਸੱਚ ਜਾਣਿਓ, 2-2.5 ਕਰੋੜ ਦੀ ਕੋਠੀ ਦੇ ਵਿੱਚ ਭਈਏ ਆਪ, ਭਾਵ ਕਿ ਜਿਹੜੇ ਆਲੀਸ਼ਾਨ ਬੈੱਡਾਂ ਤੇ, ਜਿਹੜੇ ਆਲੀਸ਼ਾਨ ਸੋਫਿਆਂ ਤੇ, ਜਿਹੜੇ ਟੀਵੀ ਇੱਕ ਸਮੇਂ ਤੇ ਸਾਡੇ ਬੱਚੇ ਜਾ ਕੇ ਸੁੱਚ ਨੱਪ ਕੇ ਔਨ ਕਰਦੇ ਸੀ, ਜਿਹੜੇ ਬੈੱਡਾਂ ਤੇ ਸਾਡੇ ਬੱਚੇ ਕਿਸੇ ਵੇਲੇ ਛਾਲਾਂ ਮਾਰਦੇ ਸੀ, ਅੱਜ ਉਹਨਾਂ ਬੈੱਡਾਂ ਤੇ ਭਈਆਂ ਦੇ ਨਿਆਣੇ ਛਾਲਾਂ ਮਾਰ ਰਹੇ ਆ। ਮੈਂ ਅੰਦਰ ਵੇਖਿਆ, ਅੰਦਰ ਇੱਕ ਅਰਜਨ 605 ਟਰੈਕਟਰ ਖਲੋਤਾ ਨਵਾਂ। ਅੰਦਰ ਮੇਰਾ ਧਿਆਨ ਪਿਆ, ਅੰਦਰ ਇੱਕ ਫੋਰਚੂਨਰ, ਇੱਕ ਥਾਰ ਗੱਡੀ ਖਲੋਤੀ ਤੇ ਇੱਕ ਅੰਦਰ ਹੋਂਡਾ ਸਿਟੀ ਖਲੋਤੀ, ਨਾਲ ਦੋ ਬੁਲਟ ਖਲੋਤੇ, ਇੱਕ ਸਪੋਰਟਸ ਬਾਈਕ ਖਲੋਤੀ। ਤਾਂ ਮੈਂ ਪੁੱਛਿਆ, ਮੈਂ ਕਿਹਾ ਇਹ ਸਾਰਾ ਕੁਝ ਛੱਡ ਕੇ ਚੱਲ ਗਏ ਆ? ਆਂਦਾ ਹਾਂਜੀ ਮਾਲਕ ਸਾਰਾ ਕੁਝ ਸਾਡੇ ਭਰੋਸੇ ਛੱਡ ਕੇ ਚੱਲ ਗਏ ਆ। ਆਖੋ ਸਤਨਾਮ ਸ਼੍ਰੀ। ਆਹ ਹਾਲ ਹੋ ਗਏ, ਆਹ ਹਾਲ ਹੋ ਚੁੱਕੇ ਸਾਡੇ। ਹੁਣ ਮੈਂ ਇੱਕ ਬੇਨਤੀ ਕਰਾਂ, ਸਾਡੇ ਲੋਕ ਬਾਹਰ ਚਲ ਗਏ, ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੋ, ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਵੀ ਨਾ ਭੇਜੋ, ਬਾਹਰ ਭੇਜੋ ਉਹਨਾਂ ਨੂੰ, 1-2 ਸਾਲ ਲਈ ਭੇਜੋ, ਕਮਾਈ ਕਰਕੇ ਇੱਥੇ ਆ ਕੇ ਮੁੜ ਕੇ ਆਪਣਾ ਬਿਜ਼ਨਸ ਸ਼ੁਰੂ ਕਰੋ ਕੋਈ। ਪਰ ਇੱਕ ਮੈਂ ਬੇਨਤੀ ਕਰਾਂ, ਜਿਹੜੇ ਦਿੱਲੀ ਫਤਿਹ ਸਿੱਖਾਂ ਨੇ ਕਿੰਨੀ ਵਾਰੀ ਕੀਤੀ ਤੁਹਾਨੂੰ ਪਤਾ ਵਾ। ਅੱਜ ਜਿਹੜੇ ਮੈਦਾਨ ਸਾਡੇ ਸਿੱਖ ਮੈਦਾਨ ਜਿਹੜੇ ਫਤਿਹ ਕਰ ਲੈਂਦੇ ਆ, ਉਹ ਮੈਦਾਨ ਭਈਏ ਫਤਿਹ ਕਰ ਲੈਣਗੇ? ਟਰੈਕਟਰਾਂ ਤੇ ਚੜ੍ਹ ਕੇ ਸਾਡੇ ਸਿੱਖ ਦਿੱਲੀ ਦੀ ਹਿੱਕ ਤੇ ਜਾ ਕੇ ਗੋਡਾ ਰੱਖਿਆ। ਜੇਕਰ ਉਹ ਕੰਮ ਕਿਤੇ ਦੁਬਾਰਾ ਸਾਡੇ ਨਾਲ ਸਰਕਾਰ ਕਰੇ, ਕਰ ਵੀ ਰਹੀ ਆ, ਤੇ ਕੀ ਲੱਗਦਾ ਵਾ ਭਈਏ ਸਾਡੇ ਹੱਕ ਲੜਨ ਲਈ ਜਾ ਕੇ ਠੰਡਿਆਂ ਪਾਣੀਆਂ ਦੀਆਂ ਬੁਛਾਰਾਂ ਝੱਲ ਲੈਣਗੇ? ਕੀ ਲੱਗਦਾ ਵਾ ਅੱਜ ਸਾਡੇ ਸਿੱਖਾਂ ਦੇ ਉੱਪਰ ਫੁੱਲਾਂ ਦੇ ਉੱਤੇ ਮਿਰਚਾਂ ਲਾ ਕੇ ਸਾਡੇ ਸਿੱਖਾਂ ਦੇ ਉੱਪਰ ਸੁੱਟੇ ਜਾਂਦੇ ਆ। ਕੀ ਲੱਗਦਾ ਵਾ ਜਿਨ੍ਹਾਂ ਨੂੰ ਆਪਾਂ ਆਪਣੀਆਂ ਕੋਠੀਆਂ ਦੇ ਕੇ ਆਏ ਆ, ਜਿਨ੍ਹਾਂ ਨੂੰ ਆਪਾਂ ਆਪਣੇ ਘਰ ਦੇ ਕੇ ਉਹਨਾਂ ਦੇ ਭਰੋਸੇ ਘਰ ਛੱਡ ਕੇ, ਮਾਫ ਕਰਨਾ, ਆਪਾਂ ਵਿਦੇਸ਼ ਨਿਕਲ ਆਏ ਆ, ਕੀ ਲੱਗਦਾ ਵਾ ਉਹ ਸਾਡਿਆਂ ਹੱਕਾਂ ਦੇ ਲਈ ਜਾ ਕੇ ਠੰਡੀਆਂ ਸੜਕਾਂ ਤੇ ਭੁੰਜੇ ਬਹਿ ਜਾਣਗੇ? ਕਦੀ ਨਹੀਂ ਬਹਿਣਗੇ।
ਮੈਂ ਬੇਨਤੀ ਕਰਾਂ, ਜੇਕਰ ਤੁਹਾਡੇ ਕੋਲ ਦੋ ਬੱਚੇ ਆ, ਦੋਨਾਂ ਨੂੰ ਬਾਹਰ ਨਾ ਭੇਜੋ। ਸਾਡਾ ਤੇ ਤਰਲਾ ਵਾ ਤੁਹਾਡੇ ਅਗਾੜੀ। ਮੈਨੂੰ ਪਤਾ ਵਾ, ਆ ਸਿੰਘਾਂ ਨੇ ਸਾਹਮਣੇ ਕੈਮਰਾ ਲਾਇਆ, ਰਿਕਾਰਡਿੰਗ ਇਹਨਾਂ ਦੇ ਕੋਲ ਜਾਣੀ ਆ। ਮੈਨੂੰ ਪਤਾ ਵਾ ਕਿ ਸਾਰਾ ਕੁਝ ਲਾ ਪਾ ਕੇ ਪੈਂਦੀ ਸਾਡੇ ਸਿਰ 'ਚ ਸਵਾਹ ਹੀ ਆ। ਹੁੰਦਾ ਸਾਡਾ, ਮਿਲਦੀਆਂ ਸਾਨੂੰ ਐਂਡ ਤੇ ਗਾਲਾਂ ਹੀ ਆ। ਪਰ ਇੱਕ ਸਾਡਾ ਤਰਲਾ ਹੁੰਦਾ ਵਾ ਕਿ ਆਪਣੇ ਜੇਕਰ ਤੁਹਾਡੇ ਦੋ ਬੱਚੇ ਆ, ਦੋਨਾਂ ਦੇ ਵਿੱਚੋਂ ਦੋਨਾਂ ਨੂੰ ਬਾਹਰ ਨਾ ਭੇਜੋ, ਇੱਕ ਨੂੰ ਬਾਹਰ ਭੇਜੋ, ਇੱਕ ਨੂੰ ਆਪਣੇ ਕੋਲ ਰੱਖੋ। ਕਿਤੇ ਮਾਂ ਪਿਓ ਢਿੱਲਾ ਮੱਠਾ ਹੋ ਜੇ ਤੇ ਕਿਤੇ ਕੋਈ ਡਾਕਟਰ ਨੂੰ ਬੁਲਾਉਣ ਜੋਗਾ ਤੇ ਮਾਫ ਕਰਨਾ ਹੋਵੇ। ਤੇ ਜਿਹੜਾ ਬੱਚਾ ਤੁਸੀਂ ਬਾਹਰ ਭੇਜਿਆ, ਉਹਨੂੰ ਵੀ 1-1.5 ਸਾਲ ਬਾਅਦ ਵਾਪਸ ਬੁਲਾਓ ਜਦੋਂ ਕਮਾਈ ਕਰੇ, ਤੇ ਇੱਥੇ ਆ ਕੇ ਪਰਿਵਾਰ ਦੇ ਵਿੱਚ ਮਿਲ ਕੇ ਰਹਿ ਕੇ ਤੇ ਕੋਈ ਨਵਾਂ ਬਿਜ਼ਨਸ ਸ਼ੁਰੂ ਕਰੋ। ਪਰ ਮਾਫ ਕਰਨਾ, ਇਹ ਗੁਰੂਆਂ ਪੀਰਾਂ ਦੀ ਧਰਤੀ, ਆਪਾਂ ਕਹਿੰਦੇ ਆ ਇਹ ਧਰਤੀ ਬੜੀ ਮਹਾਨ ਆ, ਪੰਜਾਬ ਦੀ ਧਰਤੀ ਬੜੀ ਮਹਾਨ ਆ। ਇੱਕ ਮੈਂ ਬੇਨਤੀ ਕਰਾਂ, ਇਹ ਜਿਹੜੀ ਪੰਜਾਬ ਦੀ ਧਰਤੀ ਅੱਜ ਮਹਾਨ ਆ ਨਾ, ਇਹ ਕੇਵਲ ਗੁਰੂਆਂ ਕਰਕੇ ਆ, ਸਾਡੇ ਕਰਕੇ ਮਹਾਨ ਨਹੀਂ ਆ। ਸਾਡੇ ਤੋਂ ਅੱਜ ਮਾਫ ਕਰਨਾ ਕਸਰ ਰਹੀ ਕੋਈ ਨਹੀਂ ਆ। ਅੱਜ ਅਸੀਂ ਪੂਰਾ ਹਿੱਕ ਦਾ, ਪੂਰਾ ਏੜੀ ਚੋਟੀ ਦਾ ਜ਼ੋਰ ਲਾਤਾ ਵਾ, ਏੜੀ ਚੋਟੀ ਦਾ ਜ਼ੋਰ ਲਾਤਾ ਵਾ ਕਿ ਇਹ ਪੰਜਾਬ ਦੀ ਧਰਤੀ ਦਾ ਜਿੱਥੋਂ ਤੱਕ ਬੇੜਾ ਗਰਕ ਕੀਤਾ ਜਾਂਦਾ ਅਸੀਂ ਕਰੀਏ। ਕੁਝ ਕੁ ਅਸੀਂ ਤੇ ਕੁਝ ਕੁ ਸਾਡੀਆਂ ਗੰਦੀਆਂ ਸਰਕਾਰਾਂ ਨੇ।